ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ ਜੈ ਵਾਲਮੀਕੀ ਜੈ ਭੀਮ ਸੋ ਤੀਜ ਨੂੰ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ ਵਿਕਾਸਨਗਰ ਮੌੜੀ ਦੇ ਵਿੱਚ ਰੱਖੀ ਗਈ ਹੈ ਜੋ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰੂ ਘਰ ਜਿਹੜਾ ਢੌਣ ਦੇ ਉਦੇਸ਼ ਜਿਹੜੀ ਜਾਰੀ ਕੀਤੇ ਹਨ ਅਤੇ ਭਗਵਾਨ ਵਾਲੀਵਾਲਾ ਦੇ ਮੰਦਰ ਵੀ ਜਿਹੜੇ ਢੌਣ ਦੇ ਉਦੇਸ਼ ਕੀਤੇ ਜਾਣ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਮੇਂ ਸਿਰ ਜਿਹੜਾ ਆ ਸਾਥੀ ਜਿਹੜੇ ਜ਼ਿਲ੍ਹਾ ਜਲੰਧਰ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਜ਼ਿਲ੍ਹਾ ਕਪੂਰਥਲੇ ਦੇ ਜਿਹੜੇ ਨਜ਼ਦੀਕ ਸਾਥੀ ਹਨ ਜਿਹੜੇ ਜਿਨ੍ਹਾਂ ਕੋ ਤਾਂ ਸਾਧਨ ਹੈਗੇ ਆ ਉਹ ਤਾਂ ਸਮੇਂ ਸਿਰ 9 ਵਜੇ ਚੱਕੀਂ ਫਗਵਾੜਾ ਪਹੁੰਚਣ ਅਤੇ ਜਿਹਨਾਂ ਸਾਥੀਆਂ ਕੋਲ ਇਹਨਾਂ ਹਰਗੀਆਂ ਦੇ ਵਿੱਚ ਜਿਹੜੇ ਆ ਜਾਣ ਨੂੰ ਸਾਧਨ ਨਹੀਂ ਹੈਗੇ ਉਹਨਾਂ ਨੂੰ ਖਾਸ ਪ੍ਰਬੰਧ ਜਿਹੜਾ ਗੁਰੂਦਾਰ ਟੈਗਰ ਫੋਰਸ ਵੱਲੋਂ ਕੀਤਾ ਗਿਆ ਉਹ ਸਾਰੇ ਸਾਥੀ ਜਿਹੜਾ ਸਮੇਂ ਸਿਰ ਚੱਕੀਂ ਫਗਵਾੜਾ ਵਿੱਚ ਪਹੁੰਚਣ ਵਾਲਾ ਤੇ ਜਿਹੜੇ ਹੋਰ ਜ਼ਿਲ੍ਹਿਆਂ ਦੇ ਸਾਥੀ ਆ ਉਹ ਸਿੱਧੇ ਜਿਹੜਾ ਬੇਰਗਾ ਚੌਂਕ ਮੁਹਾਲੀ ਦੇ ਨਾਲ ਅਨਾਜ ਮੰਡੀ ਆ ਉੱਥੇ ਪਾਣੀ ਦਾ ਵੀ ਪੀਣ ਦਾ ਪ੍ਰਬੰਧ ਕੀਤਾ, ਸ਼ੁਰੂੀ ਦਾ ਪ੍ਰਬੰਧ ਕੀਤਾ। ਉਹ ਜਿਹੜੇ ਸਾਥੀ ਜਿਹੜੇ 도ਰ ਜ਼ਿਲ੍ਹੇ ਚੋਂ ਆਣਾ ਪਹੁੰਚਣ ਲੱਗਿਆ, ਉਹ ਸਾਰੇ ਸਾਥੀ ਸੁੱਛਿੱਧਾ ਜਿਹੜਾ ਉੱਥੇ 11 ਵਜੇ ਤੋਂ ਪਹਿਲਾਂ ਉੱਥੇ ਅਨਾਜ ਮੰਡੀ ਮੁਹੱਲੀ ਜਿਹੜਾ ਅਵੇਰਗਾ ਚੌਂਕ ਮੁਹੱਲੀ ਦੇ ਨਾਲ ਉੱਥੇ ਸਮੇਂ ਪਹੁੰਚਣ ਤਾਂ ਜੋ ਉੱਥੇ ਇਕੱਠੇ ਆਪਾਂ ਇੱਕੋ ਸਾਲ ਜਿਹੜੇ ਆ ਉਹ ਵਿਕਾਸਨਗਰ ਮੌਲੀ ਦੇ ਵਿੱਚ ਗੁਰੂ ਘਰ ਚ ਆਪਾਂ 12 ਵਜੇ ਤੋਂ ਪਹਿਲਾਂ ਐਂਟਰ ਕਰਕੇ ਉੱਥੇ ਮੀਟਿੰਗ ਜਿਹੜੀ ਆ ਪੂਰੇ 12 ਵਜੇ ਜਿਹੜੀ ਆ ਉਹ ਸ਼ੁਰੂ ਕੀਤੀ ਜਾਊਗੀ ਤੋਂ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਵੀ ਸਾਥੀ ਸਾਧਨ ਕਰਕੇ ਆਪਣੀ ਮਿਸ਼ਨ ਵੇਲੇ ਨਾ ਰਹਿ ਸਕੇ ਸੋ ਗੁਰਦਾਰ ਟੈਕਰ ਪੋਸ ਵੱਲੋਂ ਉਹ ਸਾਰੇ ਸਾਥੀਆਂ ਨੂੰ ਹਾਜ਼ਰ ਹੋ ਕੇ ਬੇਨਤੀ ਆ ਵੀ ਤੁਸੀਂ ਬਸ ਗੁਰੂ ਘਰ ਚੱਕੀ ਕੀਮਤ ਤੱਕ ਪਹੁੰਚੋ ਅੱਗੇ ਲੈ ਜਾਣਾ ਜਿਹੜਾ ਉਹ ਸਾਡਾ ਕੰਮ ਹੈ ਸੋ ਸਾਰਿਆਂ ਨੂੰ ਜੈ ਗੁਰਦੇਵ ਜੈ